ਪਰੀ ਦੇ ਐਂਜਲ ਦੇ ਕੀੜੇ ਪੈ ਗਏ, ਐਂਜਲ ਦੇ।
ਪਰੀ।
ਹਟ ਜਾ ਪੁੱਤ, ਸਿਰ ਨਾ ਲਾਈ, ਸਿਰ ਨਾ ਲਾਈ ਪਰੀ। ਨੇ ਤੇਰੀ ਧੀ ਦੇ ਕੀੜੇ ਪੈ ਗਏ, ਇਦੋਂ ਵੱਧ ਮਾੜਾ ਕੀ ਹੋ ਜੂ ਹੋਰ? ਇਹ ਭੋਗਣਾ ਪੈਣਾ ਤੁਹਾਨੂੰ। ਬਸ ਪੁੱਤ ਬਸ। ਦੇਖੋ ਜੀ ਕਿੱਡੇ ਕਿੱਡੇ ਸੁੰਡ ਧੀ ਦੇ ਮੇਰੀ ਦੇ ਸਿਰ 'ਚ ਪੈ ਗਏ ਆ ਜੀ। ਵਾਹ ਰੱਬਾ, ਇਹ ਪਰੀ ਦੇ ਸਿਰ 'ਚ ਪਏ ਹੋਏ ਕੀੜੇ ਆ। ਇਹ ਮਾਂ-ਬਾਪ ਦੀ ਬੇਵਕੂਫੀ ਨਾਲ, ਮਾਂ-ਬਾਪ ਦੀ ਲੜਾਈ ਦੇ ਕਾਰਨ ਪਰੀ ਦੇ ਕੀੜੇ ਪੈ ਗਏ। ਐਡੀ ਵੱਡੀ ਖੁੱਡ ਆ ਸਿਰ 'ਚ ਪਰੀ ਦੇ, ਐਡੀ ਵੱਡੀ ਖੋਪੜੀ ਤੱਕ ਨਜ਼ਰ ਆਉਂਦੀ ਆ ਅੰਦਰੋਂ। ਭੈਣੇ ਕਿਹੜੇ ਦੇਸ਼ 'ਚ ਰਹਿੰਦੀ ਆ? ਜਵਾਕ ਤੁਸੀਂ ਜੰਮੇ ਆ, ਪਾਪ ਕਰਦੇ ਹੋ ਯਾਰ। ਇੰਨਾ ਸੋਹਣਾ ਨਾਂ ਰੱਖਿਆ ਪਰੀ, ਤੁਸੀਂ ਪਰੀ ਦੇ ਕੀੜੇ ਪਾਤੇ ਯਾਰ। ਕਿਹੜੀ ਕਲਾਸ 'ਚ? ਫੋਰਥ ਕਲਾਸ 'ਚ ਪੜ੍ਹਦੀ ਮੇਰੀ ਪਰੀ। ਓਏ ਮੇਰੀ ਪਰੀ ਫੋਰਥ ਕਲਾਸ 'ਚ ਪੜ੍ਹਦੀ ਆ ਓਏ। ਆ ਦੇਖੋ ਜੀ, ਜੂਆਂ ਦੇ ਗੁੱਛੇ ਬਣੇ ਪਏ ਆ ਹਜੇ ਵੀ। ਇਹਦੇ ਨਾਲ ਬੱਚੀ ਨਾਲ ਜੋ ਆ ਹੋਇਆ, ਇਹ ਰੱਬ ਕਿਸੇ ਨਾਲ ਨਾ ਕਰੇ ਏਦਾਂ। ਪਰੀ ਹੁਣ ਠੀਕ ਹੈ ਪੁੱਤ? ਹੁਣ ਤਾਂ ਹੀ ਦਰਦ ਹੁੰਦਾ? ਹੁਣ ਖੁਸ਼ ਆ? ਹੱਸ ਕੇ ਦਿਖਾ ਦੇ।
ਦਵਾਈ ਦਵਾਈ ਦਿੰਨਾ ਪੁੱਤ ਯਾਰ।
ਦਿੱਤੀ ਮਾਤਾ ਨੇ ਕੀ ਰੱਬਾ ਕਰ ਦਿੱਤਾ ਮੇਰੀ ਕੁੜੀ ਦੇ ਨਾਲ ਤੁਸੀਂ। ਓਏ ਮੈਂ ਮਾਤਾ।
ਬਾਹਰ ਦੇ ਪਰੀ।
ਕੋਈ ਗੱਲ ਨਹੀਂ, ਕੋਈ ਠੀਕ ਹੋ ਜਾਊਗਾ ਮੇਰਾ ਪੁੱਤ। ਚੁੱਪ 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 ਆ, ਦੇਖ ਸਾਰੇ ਜਣੇ ਤੇਰੇ ਕੋਲ ਖੜੇ ਹੈਗੇ ਦੱਸ।
ਕੋਈ ਗੱਲ ਨੀ, ਕੋਈ ਗੱਲ ਨੀ, ਬਾਅਦ ਚਲੇ ਜਾਓ ਕਾਕੇ।
ਅੱਛਾ, ਉਸ ਤੋਂ ਬਾਅਦ ਕੀ ਹੋਇਆ ਜੀ ਫਿਰ?
ਉਸ ਤੋਂ ਬਾਅਦ ਕੀੜੇ ਪੈ ਗਏ, ਚਿੱਟੇ ਚਿੱਟੇ ਕੀੜੇ ਆਪਣੇ ਆਪ ਨਿਕਲੇ ਜਾਂਦੇ ਆ ਜੀ।
ਹੂੰ।
ਆਹ ਗਰੀਬ ਪਰਿਵਾਰ ਹੈਗਾ ਆ।
ਹੱਥ ਜੋੜ ਕੇ ਬੇਨਤੀ ਹੈ ਭਰਾਵਾ, ਇਲਾਜ ਕਰ ਦੋ ਕੁੜੀਆਂ ਦਾ, ਬਹੁਤ ਬੁਰਾ ਹਾਲ ਹੈ ਕੁੜੀਆਂ ਦਾ।
ਯਾਰ ਚਾਚਾ ਕੀ ਕਰੀ ਜਾਂਦੇ ਯਾਰ? ਜਵਾਕਾਂ ਦੇ ਸਿਰ 'ਚ ਕੀੜੇ ਪੈ ਗਏ, ਤੁਹਾਨੂੰ ਪਤਾ ਹੀ ਨਹੀਂ ਲੱਗਿਆ।
ਜੂਆਂ ਦੀ ਦਵਾਈ ਦਵਾਉਂਦੇ ਰਹੇ ਜੀ, ਤਾਂ ਪਰਸੋਂ ਚੌਥੇ ਸਾਨੂੰ ਪਤਾ ਲੱਗਿਆ।
ਇਹਦੇ ਮੰਮੀ ਪਾਪਾ ਕਿੱਥੇ ਆ?
ਆ ਮੰਮੀ ਖੜੇ।
ਇਹ ਮੰਮੀ ਖੜੇ ਜੀ, ਇਹ ਬਾਹਰ ਰਹਿੰਦੇ ਸੀ ਜੀ।
ਰਹਿੰਦੇ ਨਹੀਂ ਜੀ ਇਹਨਾਂ ਕੋਲ।
ਭੈਣੇ ਕਿਹੜੇ ਦੇਸ਼ 'ਚ ਰਹਿੰਦੀ ਆ?
ਮੈਂ ਰਹਿੰਦੀ ਨਹੀਂ ਭਾਜੀ, ਨਸ਼ੇ ਪੱਤੇ ਕਰਦਾ ਸਾਡਾ ਚਾਰ ਸਾਲ।
ਕੌਣ ਨਸ਼ੇ ਪੱਤੇ ਕਰਦਾ? ਕੌਣ ਆ ਘਰ ਵਾਲਾ ਤੇਰੇ? ਕੀ ਆ ਬਈ?
ਮੈਂ ਨਹੀਂ ਲੈਂਦੀ, ਮੈਨੂੰ ਨਹੀਂ ਪਤਾ।
ਜਵਾਕ ਤੁਸੀਂ ਜੰਮੇ ਆ, ਪਾਪ ਕਰਦੇ ਹੋ ਯਾਰ। ਫੇਰ ਬੱਚੇ ਕਾਹਤੋਂ ਨਹੀਂ ਸਾਂਭਦਾ ਤੂੰ?
ਮੈਂ ਹੁਣ ਕੰਮ ਕਰ ਕਰ ਕੰਮ ਤੇ ਜਾਂਦਾ।
ਕਿੰਨੇ ਪੈਸੇ ਦਿੰਦਾ ਘਰੇ ਲਿਆ ਕੇ?
ਮੈਂ ਦਿਹਾੜੀ ਲੈ ਕੇ ਨਾ ਪੰਜ ਸੌ ਰੁਪਏ, ਪੇਂਟ ਦਾ ਕੰਮ ਕਰਦਾ ਜੀ ਮੈਂ।
ਜਿਹਨਾਂ ਨੇ ਆਪਣੇ ਕਲੇਸ਼ ਦੇ ਵਿੱਚ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਰਹੀ, ਮੈਨੂੰ ਇੰਨਾ ਤਿੰਨ ਬੱਚੇ।
ਕਿੰਨੇ ਬੱਚੇ ਆ?
ਮੁੰਡੇ ਆ ਬੱਚੇ ਆ ਜੀ।
ਦੂਜੇ ਬੱਚੇ ਕਿੱਥੇ ਆ?
ਘਰੇ।
ਉਹ ਕਾਹਤੋਂ ਨਹੀਂ ਲਿਆਉਂਦੇ ਨਾਲ ਬਾਈ?
ਉਹ ਤਾਂ ਠੀਕ ਹੈ ਜੀ।
ਨਹੀਂ, ਨਾਲ ਤਾਂ ਲਿਆਉਂਦੇ, ਠੀਕ ਤਾਂ ਹੈ। ਕਿਹਦੇ ਕੋਲ ਛੱਡ ਕੇ ਆਉਂਦੇ ਆ?
ਸੀਗਾ ਤੇ ਕੋਈ ਹੋਈ ਨਹੀਂ ਸੀਗਾ ਸਾਨੂੰ, ਅਸੀਂ ਕਿਹਾ ਇੱਕ ਨੂੰ ਬੁਲਾਇਆ ਹੋਇਆ।
ਮੈਂ ਤਾਂ ਕਰਕੇ ਨਹੀਂ ਲੈ ਕੇ ਆਈ।
ਦੂਜਿਆਂ ਦੇ ਵੀ ਟੈਸਟ ਹੋਣੇ ਆ ਨਾ, ਬੱਚਿਆਂ ਦੇ ਵੀ, ਉਹਨਾਂ ਦੇ ਵੀ ਟੈਸਟ ਕਰਾਵਾਂਗੇ ਆਪਾਂ।
ਲੈਂਦੇ ਕੋਈ।
ਬੁਲਾਓ ਉਹਨਾਂ ਨੂੰ ਵੀ ਨਾਲ। ਇਹਦਾ ਕੀ ਨਾਂ ਗੁੜੀਆ ਦਾ?
ਉਹ ਪਰੀ ਹੈ ਜੀ।
ਭੈਣੇ, ਤੇਰੀ ਧੀ ਦੇ ਕੀੜੇ ਪੈ ਗਏ, ਇਦੋਂ ਵੱਧ ਮਾੜਾ ਕੀ ਹੋ ਜੂ ਹੋਰ? ਇਹ ਭੋਗਣਾ ਪੈਣਾ ਤੁਹਾਨੂੰ।
ਭਾਜੀ, ਮੇਰੀ ਕੁੜੀ ਬਚਾ ਲਓ।
ਭੈਣ ਮੇਰੀ, ਇਹ ਤਾਂ ਬਚ ਜੂਗੀ, ਪਰ ਤੁਹਾਨੂੰ ਭੋਗਣਾ ਪੈਣਾ ਯਾਰ।
ਹੱਥ ਜੋੜ ਕੇ ਭਾਜੀ, ਮੇਰੀ ਕੁੜੀ ਬਚਾ ਲਓ, ਕੀੜੇ ਮੇਰੇ ਕੁੜੀ ਦੇ ਪੈ ਗਏ।
ਕੋਈ ਨਾ, ਛੱਡ ਦੇ ਹੁਣ, ਛੱਡ, ਸਾਨੂੰ ਕਰਨ ਦੇ। ਕਰਦੇ ਆ, ਕਰਦੇ ਆ ਸਾਫ ਕਰਦੇ ਆ, ਕਰਦੇ ਆ।
ਕੋਲ ਇੰਨਾ ਪੈਸਾ ਨਹੀਂ, ਮੈਂ ਇਲਾਜ
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਛੱਡ ਹੁਣ, ਛੱਡ ਦੇ, ਛੱਡ ਦੇ, ਕੋਈ ਨਾ, ਕਰਦੇ ਆ, ਕਰਦੇ ਆ ਆਪਾਂ।
ਬੈਠੋ ਜੀ, ਸਾਈਡ ਤੇ ਬੈਠੋ।
ਤੇਰਾ ਕੀ ਨਾਂ? ਸਤੀਸ਼ ਕੁਮਾਰ। ਘਰ ਵਾਲੀ ਦਾ ਕੀ ਨਾਂ?
ਕੰਚਨ ਹੈ ਜੀ।
ਕੰਚਨ। ਇਹਦਾ ਕੀ ਨਾਂ ਬੱਚੀ ਦਾ?
ਪਰੀ ਹੈ ਜੀ।
ਪਰੀ। ਕਿੰਨਾ ਸੋਹਣਾ ਨਾਂ ਰੱਖਿਆ ਪਰੀ। ਤੁਸੀਂ ਪਰੀ ਦੇ ਕੀੜੇ ਪਾਤੇ ਯਾਰ।
ਨਹੀਂ, ਸਾਨੂੰ ਤਾਂ ਪਤਾ ਨਹੀਂ ਲੱਗਿਆ ਜੀ।
ਵੀਰੇ, ਲਾਪਰਵਾਹੀ।
ਦੇਖ ਜੀ, ਸੰਭਾਲ ਹੁਣ ਜੀ ਮਾਂ ਕਰ ਸਕਦੀ।
ਜੂਆਂ ਦੀ ਦਵਾਈ ਦਵਾਉਂਦੇ ਪਏ ਸੀ।
ਵੀਰੇ, ਏਡੇ ਏਡੇ ਗੁੱਛੇ ਬਣੇ ਸੀ ਜੂਆਂ ਦੇ ਵੀ।
ਹਾਂਜੀ, ਉਹ ਤਾਂ ਦੇਖੇ ਜੀ, ਉਹਦੀ ਦਵਾਈ ਚੱਲਦੀ ਪਈ ਸੀ, ਇਹਨੂੰ ਆਪ ਉਹਦਾ ਜ਼ਖਮ ਤਾਂ ਇਹਨੇ ਪਰਸੋਂ ਦੱਸਿਆ।
ਫੇਰ? ਜੂਆਂ ਦੀ ਕਾਹਦੀ ਦਵਾਈ ਹੁੰਦੀ ਆ? ਸੰਭਾਲ ਹੁੰਦੀ ਆ ਬਾਈ।
ਸੰਭਾਲ ਹੁੰਦੀ ਹੈ ਜੀ, ਉਹ ਤਾਂ ਫਿਰ ਤੁਹਾਨੂੰ ਪਤਾ ਜੇ ਮਾਂ ਬਿਨਾਂ ਕੋਈ ਕਰ ਨਹੀਂ ਸਕਦੀ ਬੰਦਾ ਹੁਣ।
ਜੀ ਭਾਈ, ਆਪ ਸੋਚ ਸਕਦੇ ਹੋ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਲਾਹੌਰੇ ਤੋਂ ਆਏ ਜੀ।
ਲਾਹੌਰੇ ਤੋਂ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰੀ ਦੇ, ਐਂਜਲ ਦੇ ਕੀੜੇ ਪੈ ਗਏ, ਐਂਜਲ ਦੇ। ਆ ਬੈਠੀ ਆ ਪਰੀ।
ਮੇਰੀ ਕੁੜੀ ਸੀ।
ਮਾਂ ਰੋਈ ਜਾਂਦੀ ਆ, ਮਾਂ ਅੱਡ ਰਹਿੰਦੀ ਆ ਕਿਤੇ, ਪਰ ਪਿਓ ਰੋਈ ਜਾਂਦਾ, ਸਤੀਸ਼ ਕੁਮਾਰ ਇਹ ਅੱਡ ਰਹਿੰਦਾ ਕਿਤੇ, ਤੇ ਕੁੜੀ ਆ ਜਿਹੜੀ, ਤਿੰਨ ਬੱਚੇ, ਯਾਨੀ ਕਿ ਦੋ ਭਰਾ ਹੋਰ ਆ ਨਿੱਕੇ ਤੋਂ, ਇਹ ਚਾਚੇ ਕੋਲੇ ਰਹਿੰਦੇ ਆ। ਪਿਓ ਕਹਿੰਦਾ ਮੈਂ ਰੰਗ ਦਾ ਕੰਮ ਕਰਦਾ, ਰੋਟੀ ਦਾ ਸਮਾਨ ਲਿਆ ਕੇ ਦੇ ਦਿੰਦਾ ਬਸ। ਕੰਚਨ ਭੈਣ ਦਾ ਨਾਮ ਆ। ਭੈਣ ਕਿਤੇ ਹੋਰ ਰਹਿ ਰਹੀ ਆ ਆਪਣੇ ਜੀਵਨ 'ਚ। ਇਹ ਸਾਰੇ ਆਪੋ ਆਪਣੀ ਜਗ੍ਹਾ ਤੇ ਵਿਅਸਤ ਨੇ, ਪਰ ਇੱਥੇ ਆ ਕੇ ਆਪਣੀ ਆਪਣੀ ਜਗ੍ਹਾ ਤੇ ਸੱਚੇ ਵੀ ਹੋ ਰਹੇ ਨੇ। ਉਹ ਕਹਿੰਦਾ ਮੈਂ ਕੇਅਰ ਕਰਦਾ ਸੀ, ਉਹ ਕਹਿੰਦਾ ਮੈਂ ਬਹੁਤ ਔਖੀ ਸੀ, ਭੈਣ ਕਹਿੰਦੀ ਇਹ ਨਸ਼ੇ ਕਰਦਾ ਸੀ। ਤੇ ਆਹ ਗਵਾਂਢੀ ਵੀਰ ਆ, ਆਹ ਬਾਈ ਉਪਰਾਲਾ ਕਰਕੇ ਲੈ ਕੇ ਆਇਆ ਪਰੀ ਨੂੰ। ਸਾਨੂੰ ਵੀਡੀਓ ਭੇਜੀ, ਐਡੀ ਵੱਡੀ ਖੁੱਡ ਆ ਸਿਰ 'ਚ ਪਰੀ ਦੇ, ਐਡੀ ਵੱਡੀ ਖੋਪੜੀ ਤੱਕ ਨਜ਼ਰ ਆਉਂਦੀ ਆ, ਅੰਦਰੋਂ ਕੀੜੇ ਪੈ ਗਏ ਪਰੀ ਦੇ। ਪਰੀ ਦੇ ਜਿਹੜੇ ਦੋ ਛੋਟੇ ਭਰਾ, ਉਹਨਾਂ ਦਾ ਕੀ ਨਾਂ?
ਅਨਮੋਲ ਹੈ ਜੀ।
ਅਨਮੋਲ।
ਹਾਂਜੀ, ਤੇ ਇੱਕ ਗੁੜੀਆ, ਗੁੜੀਆ ਜੀ।
ਉਹਦਾ ਕੀ ਨਾਂ?
ਗੁੜੀਆ ਜੀ।
ਉਹਦਾ ਨਾਂ ਗੁੜੀਆ। ਦੋ ਭੈਣਾਂ ਤੇ ਇੱਕ ਭਰਾ ਨੇ, ਦੋ ਧੀਆਂ ਤੇ ਇੱਕ ਬੇਟੇ ਦੇ ਬਾਪ ਮਾਂ ਬਾਪ ਨੇ ਆ, ਦੋਨੇ ਖੜੇ ਰੋ ਰਹੇ ਨੇ। ਤੇ ਦੂਜੇ ਦੋ ਆ ਜਿਹੜੇ, ਹਾਲਤ ਉਹਨਾਂ ਦੀ ਵੀ ਇਹੀ ਹੋਣ ਵਾਲੀ ਹੈ ਲਗਭਗ। ਬਸ ਇਹ ਆ ਵੀ ਉਹ ਸਾਰੇ ਸਮੇਂ ਦੇ ਨਾਲ ਸਿਰ ਤੇ ਉਹਨਾਂ ਦੇ ਮਸ਼ੀਨਾਂ ਲੱਗ ਗਈਆਂ ਤੇ ਇਹਦੇ ਸਿਰ 'ਚ ਐਡਾ ਵੱਡਾ, ਕੀ ਕਹੀਏ, ਬਸ ਕੀ ਕਹੀਏ। ਪਰੀ, ਰੋਣਾ ਨਹੀਂ, ਰੋਣਾ ਨਹੀਂ ਪੁੱਤ, ਅਸੀਂ ਕੁਝ ਵੀ ਨਹੀਂ ਕਰਨਾ, ਅਸੀਂ ਕੁਝ ਵੀ ਨਹੀਂ ਕਰਨਾ। ਨਹੀਂ ਪਰੀਏ, ਅਸੀਂ ਨਹੀਂ ਕੁਝ ਕਰਨਾ।
ਮੈਂ ਪੁੱਤ ਮੈਂ ਬੈ- ਦੇਖਦਾ।
ਪਰੀ ਕਿਹੜੀ ਕਲਾਸ ਚ ਪੜ੍ਹਦੀ ਆ ਤੂੰ?
ਦੱਸ ਭਾਜੀ ਨੂੰ ਕਿਹੜੀ ਕਲਾਸ ਵਿੱਚ ਪੜ੍ਹਦੀ ਆ?
ਕਿਹੜੀ ਕਲਾਸ ਪੜ੍ਹਦੀ ਪੁੱਤ?
ਟੀਕਾ ਲਾਂਗੀ ਚੁੱਪ।
ਨਹੀਂ, ਮੈਂ ਤਾਂ ਕਿਹੜੀ ਕਲਾਸ ਪੜ੍ਹਦਾ ਦੱਸ। ਨਹੀਂ, ਦਰਦ ਨਹੀਂ ਹੁੰਦੀ, ਦੱਸ ਕਿਹੜੇ ਕਲਾਸ?
ਕਿਹੜੀ ਜਮਾਤ ਚ ਪੜ੍ਹਦੀ ਆ ਦੱਸ।
ਨਾ ਪੁੱਤ, ਰੋ ਨਾ ਯਾਰ।
ਦੱਸ।
ਮੈਂ ਬੈਠਾ ਪੁੱਤ, ਰੋ ਨਾ।
ਕਿਹੜੀ ਕਲਾਸ?
ਉਹ ਮੈਂ ਹੌਲੀ
ਹੌਲੀ ਹੌਲੀ ਕੱਢਾਂਗੇ ਪੁੱਤ, ਹੌਲੀ ਹੌਲੀ ਕੱਢਾਂਗੇ।
ਕਲਾਸ ਪੜ੍ਹਦਾ ਪੁੱਤ?
ਮੈਂ ਬੈਠਾ ਨਹੀਂ।
ਕਿਹੜੀ ਕਲਾਸ ਚ? ਫੋਰਥ ਕਲਾਸ ਚ ਪੜ੍ਹਦੀ ਮੇਰੀ ਪਰੀ। ਓਏ ਮੇਰੀ ਪਰੀ ਫੋਰਥ ਕਲਾਸ ਚ ਪੜ੍ਹਦੀ ਆ। ਓਏ ਓਏ ਪਰੀ ਨੂੰ ਖਿਡੌਣੇ ਲਿਆ ਕੇ ਦਿਓ ਭੱਜ ਕੇ ਅੰਦਰੋਂ ਜਾ ਕੇ ਕੋਈ।
ਮੈਂ ਬੈਠਾ ਮੈਂ ਬੈਠਾ ਨਾ ਪੁੱਤ।
ਖਿਡੌਣੇ ਲਿਆ ਦਈਏ ਤੈਨੂੰ?
ਭਾਜੀ ਠੀਕ ਕਰ ਦਿਓ ਚਲੋ, ਠੀਕ ਹੋ ਜੂਗੀ ਤਾਂ ਹੀ ਇੱਥੇ ਲੈ ਕੇ ਆਏ ਨਾ।
ਅਸੀਂ ਦੇਖੋ, ਹਾਂ ਬਿਲਕੁਲ ਹੌਲੀ ਕੱਢਾਂਗੇ ਪੁੱਤ।
ਰੋਣਾ ਕਾਹਤੋਂ ਯਾਰ?
ਆ ਦੇਖੋ ਜੀ, ਜੂਆਂ ਦੇ ਗੁੱਛੇ ਬਣੇ ਪਏ ਆ ਹਜੇ ਵੀ।
ਹਾਂਜੀ। ਹਾਂਜੀ, ਘਰ ਭਰਿਆ।
ਲਾਈਟ ਲਾ ਲਾ ਭੈਣੇ, ਚਾਨਣ ਛੱਡਿਓ ਮਾੜਾ ਜਿਹਾ।
ਭਰੇ ਪਏ ਆ।
ਦੇਖੋ ਜੀ, ਜੂਆਂ ਦੇ ਐਡੇ ਐਡੇ
ਚੁੱਪ ਕਰੀ, ਫੇਰ ਉਹੀ ਗੱਲ ਮੈਂ।
ਗੁੱਛੇ ਬਣੇ ਪਏ ਆ।
ਉਹ ਐਂ ਨਹੀਂ ਕਰਦੇ ਪੁੱਤ, ਉਹ ਦੇਖਦੇ
ਦੇਖੋ ਆ ਦੇਖੋ, ਆ ਵਾਲਾਂ ਦੇ ਉੱਤੇ ਆ ਜੂਆਂ ਹੀ ਜੂਆਂ ਭਰੀਆਂ ਪਈਆਂ, ਜੂਆਂ ਹੀ ਜੂਆਂ।
ਬਸ ਬਸ ਬਸ।
ਤੇ ਜੰਮਿਆ ਪਿਆ ਖਰੀਂਡ ਜਿਹਾ, ਜ਼ਖਮ ਹੋ ਹੋ ਕੇ ਪਾਣੀ ਵਿੱਚੋਂ ਰਿਸੀ ਗਿਆ ਤੇ ਵਿੱਚ ਖਰੀਂਡ ਬਣ ਬਣ ਕੇ ਉਹ ਜੰਮੀ ਗਿਆ ਉੱਤੇ। ਐਨ ਐਸ ਦੇ ਪੁੱਤ ਇੱਕ ਦਿਓ, ਆਹ ਲਾਓ।
ਚੁੱਪ ਨਹੀਂ ਮੇਰੇ ਪੁੱਤ, ਮੈਂ
ਹਾਂ ਪੁੱਤ, ਹੌਲੀ ਹੌਲੀ ਕੱਢਾਂਗੇ ਜਮਾਂ ਹੀ।
ਹੌਲੀ ਹੌਲੀ ਕੱਢਣਗੇ ਬੱਚੇ, ਹੌਲੀ ਹੌਲੀ, ਟੈਨਸ਼ਨ ਨਾ ਲੈ।
ਯਾਰ ਤੂੰ ਕਾਹਤੋਂ ਟੈਨਸ਼ਨ ਲੈ?
ਤੈਨੂੰ ਪਤਾ ਵੀ ਨਹੀਂ ਲੱਗਣ ਦੇਣਾ ਪਰੀਏ, ਕੁੜੇ ਪਰੀਏ, ਤੈਨੂੰ ਤਾਂ ਪਤਾ ਵੀ ਨਹੀਂ ਲੱਗਣ ਦੇਣਾ ਅਸੀਂ।
ਮੈਂ ਤੇਰੇ ਕੋਲ, ਤੂੰ ਮੈਂ ਮੰਨ ਕੇ ਜਾਵਾਂ ਮੈਂ ਫਿਰ ਮੈਂ ਫੜ ਲੂੰਗਾ।
ਇਹ ਪਾਣੀ ਪਾਇਆ, ਪਾਣੀ, ਇਹ ਪਾਣੀ ਪਾਇਆ, ਪਾਣੀ, ਤਾਂ ਜੋ ਜਦੋਂ ਅਸੀਂ ਟੇਪ ਲਾਵਾਂਗੇ ਨਾ ਤੇਰੇ ਦਰਦ ਨਾ ਹੋਵੇ। ਦੇਖੋ ਜੀ, ਕਿੱਡੇ ਕਿੱਡੇ ਕੀੜੇ ਜਵਾਕ ਦੇ ਸਿਰ ਚੋਂ ਨਿਕਲ ਨਿਕਲ ਕੇ ਡਿੱਗ ਰਹੇ ਨੇ।
ਉਧਰ ਹੋ ਜਾ ਤੁਸੀਂ। ਮੈਂ
ਹਾਂ ਹਾਂ ਪੁੱਤ, ਹੌਲੀ ਹੌਲੀ ਕੱਢਾਂਗੇ, ਹੌਲੀ ਹੌਲੀ ਕੱਢਾਂਗੇ।
ਮੂੰਹ ਬੰਦ ਰੱਖ। ਉਹ ਦਵਾਈ ਦੇ ਦੇਣਗੇ।
ਦੇਖੋ ਜੀ, ਕਿੱਡੇ ਕਿੱਡੇ ਸੁੰਡ ਧੀ ਦੇ ਮੇਰੀ ਦੇ ਸਿਰ 'ਚ ਪੈ ਗਏ ਆ ਜੀ।
ਦਵਾਈ ਦੇ ਦੇਣਗੇ।
ਵਾਹ ਰੱਬਾ, ਓਏ ਹੋਏ ਹੋਏ ਹੋਏ। ਪਲੱਕਰ ਦੇ ਕਾਕਾ, ਤੈਨੂੰ ਪਤਾ ਨਹੀਂ ਲੱਗਣ ਦੇਣਾ ਪੁੱਤ, ਅਸੀਂ ਐ ਹੌਲੀ ਹੌਲੀ ਚੁਗਣੇ ਆ। ਦੇਖੋ ਜੀ, ਕੀੜੇ ਅੰਦਰੋਂ ਵੱਢ ਵੱਢ ਖਾਈ ਜਾਂਦੇ ਆ ਪਰੀ ਨੂੰ।
ਸਮਾਨ ਫੜਾ।
ਪਰੀ ਦੇ ਅੰਦਰ ਕਿੱਡੇ ਕਿੱਡੇ ਖੱਡੇ ਕਰਤੇ ਕੀੜਿਆਂ ਨੇ, ਖੱਡੇ।
ਹੌਲੀ ਹੌਲੀ।
ਹਾਂ ਪੁੱਤ, ਤੈਨੂੰ ਪਤਾ ਵੀ ਨਹੀਂ ਲੱਗਣ ਦੇਣਾ।
ਭਾਜੀ ਨੇ ਸਾਰੇ ਲੱਗੇ ਵੀਰ ਦੇ, ਦੇਖ ਵੱਡੇ ਵੱਡੇ ਵੀਰ ਜੀ ਆ ਸਾਰੇ ਜਣੇ।
ਟੀਕਾ ਟੀਕਾ ਲਾ।
ਠੀਕ ਆ ਪੁੱਤ, ਹੌਲੀ ਹੌਲੀ। ਹਾਂ ਪੁੱਤ, ਹੌਲੀ ਹੌਲੀ ਕੱਢਦੇ ਆ ਪੁੱਤ, ਹੌਲੀ ਹੌਲੀ ਕੱਢਦੇ ਆ ਆਪਾਂ।
ਜ਼ਿਆਦਾ ਦਰਦ ਹੋ ਜੇ ਬੋਲेंगे ਹੋਰ ਦਰਦ ਹੋਊਗਾ। ਚੁੱਪ ਚੁੱਪ।
ਦੋ ਡਿੱਗੇ, ਕੋਈ ਗੱਲ ਨਹੀਂ,
ਕੋਈ ਗੱਲ ਨੀ।
ਫੜੀ ਬਹੁਤ।
ਓ ਹੋ ਹੋ, ਆ ਚੱਕ ਕੀੜੇ।
ਫੇਰ ਫੇਰ ਉਹੀ ਗੱਲਾਂ ਕਰਦਾ ਮੈਂ।
ਹਾਂ ਪੁੱਤ, ਹੌਲੀ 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 ਕੱਢਦੇ ਆ ਪਰੀ।
ਉਹ ਦਵਾਈ ਦੇਣਗੇ ਪਰੀ, ਦਵਾਈ ਦੇ। ਫਿਰ ਮੈਂ ਚੱਲਿਆ, ਫਿਰ ਜਾ ਜਾਵਾਂ ਮੈਂ।
ਨਹੀਂ ਚਾਚੂ, ਮੈਨੂੰ ਦਰਦ ਬਹੁਤ ਹੋ ਰਹੀ ਆ।
ਉਹ ਦਵਾਈ ਦੇਣਗੇ ਨਾ ਦਵਾਈ।
ਦੇਖੋ ਕਿਵੇਂ ਨਿਕਲ ਨਿਕਲ ਕੇ ਕੀੜੇ ਬਾਹਰ ਨੂੰ ਭੱਜ ਰਹੇ ਨੇ।
ਫਿਰ
ਸਹੀ ਕਰ ਦੇਣਾ, ਸਹੀ ਕਰ ਦੇਣਾ ਪੁੱਤ ਟਾਈਮ।
ਉਹ ਸਹੀ ਕਰਨ ਲੱਗਿਆ, ਸਹੀ ਕਰਨਗੇ ਬੇਟਾ, ਸਹੀ।
ਇਹ ਪਰੀ ਦੇ ਸਿਰ 'ਚ ਪਏ ਹੋਏ ਕੀੜੇ ਆ। ਇਹ ਮਾਂ-ਬਾਪ ਦੀ ਬੇਵਕੂਫੀ ਨਾਲ, ਮਾਂ-ਬਾਪ ਦੀ ਲੜਾਈ ਦੇ ਕਾਰਨ ਪਰੀ ਦੇ ਕੀੜੇ ਪੈ ਗਏ ਤੇ ਅੱਜ ਪਰੀ ਤੜਫਦੀ ਨਹੀਂ ਝੱਲੀ ਜਾਂਦੀ।
ਬਾਬੂ ਚੁੱਪ, ਬੋਲਣਗੇ ਜਦ ਹੋ ਗਏ ਸਾਹਿਬ,
ਬਸ ਪਰੀ ਹੁਣ ਨਿਕਲ ਗਏ ਪੁੱਤ, ਸਾਰੇ ਕੀੜੇ ਨਿਕਲ ਗਏ।
ਨਿਕਲ ਗਏ। ਲੈ ਬਾਏ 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 ਬਾਏ। ਮੈਂ ਜੇ ਏਦਾਂ ਕਰੂਗਾ ਫਿਰ ਮੈਂ ਪਰੀ ਹੋ ਗਿਆ।
ਹਟ ਜਾ ਪੁੱਤ, ਸਿਰ ਨਾ ਹਿਲਾਈ, ਸਿਰ ਨਾ ਹਿਲਾਈ ਪਰੀ।
ਫਿਰ ਤੇਰੇ ਟੀਕੇ ਲਾ ਦੇਣਗੇ ਉਹ ਉਹ ਟੀਕਾ ਲਾ ਦੇਣਗੇ ਫਿਰ ਤੇਰੇ। ਹੋ ਗਈ, ਹਾਏ ਹੋ ਗਈ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡਤਾ, ਛੱਡਤਾ ਪਰੀ, ਛੱਡਤਾ।
ਪਰੀ ਮੈਂ ਫੜਿਆ, ਮੈਂ ਫੜਿਆ, ਮੈਂ ਫੜਿਆ।
ਹੁਣ ਸਿਰ ਨਾ ਹਿਲਾ ਪਰੀ, ਸਿਰ ਨਾ ਹਿਲਾ ਪਰੀ, ਸਿਰ ਨਾ ਹਿਲਾ ਪੁੱਤ, ਛੱਡਤਾ ਹੁਣ।
ਹੋ ਗਿਆ, ਹੋ ਗਿਆ, ਲੈ ਹੋ ਗਿਆ ਸਾਫ, ਹੋ ਗਿਆ, ਹੋ ਗਿਆ ਸਾਫ। ਲੈ
ਬਸ ਬਸ ਹੋ ਗਿਆ।
ਮੈਂ ਫੜਿਆ, ਤੂੰ ਛੱਡ ਦੂਗਾ।
ਛੱਡ ਦੇ ਵੀ, ਛੱਡ ਦੇ, ਨਹੀਂ ਹਿਲਦੀ, ਨਹੀਂ ਛੱਡ ਦੇ, ਛੱਡ ਦੇ, ਛੱਡ ਦੇ।
ਮੈਂ ਫੜਿਆ, ਮੈਂ ਫੜਿਆ ਹੋਇਆ,
ਤੂੰ ਫੜਿਆ ਰੱਖ ਚਾਚੂ।
ਮੈਂ ਫੜਿਆ ਪੁੱਤ, ਮੈਂ ਫੜਿਆ। ਨਿਕਲ ਗਏ, ਨਿਕਲ ਗਏ, ਨਿਕਲ ਗਏ ਸਾਰੇ।
ਖਤਮ ਵੀ ਹੋ ਗਏ, ਮੁੱਕ ਵੀ ਗਏ।
ਹੋ ਗਏ, ਹੋ ਗਏ। ਉਹ ਦਵਾਈ ਦਿੰਦੇ, ਦਵਾਈ ਦਿੰਦੇ, ਫਿਰ ਸਿੱਧੀ ਰੱਖ।
ਹੁਣ ਦਵਾਈ ਲਾਉਣੀ ਹੈ, ਹਿੱਲਣਾ।
ਫਿਰ ਨਾ ਬਸ ਦਵਾਈ ਲਾ ਲਈ, ਬਸ ਦਵਾਈ ਲਾ ਲਈ।
ਚਲੋ ਬਈ, ਮੁੱਕ ਗਏ ਕੀੜੇ, ਸਾਰੇ ਹੀ ਕੱਢ ਲਏ ਆਪਾਂ।
ਹੋ ਗਿਆ, ਲੈ ਹੋ ਗਏ, ਹੋ ਗਏ ਸਾਫ ਹੋ ਗਏ, ਹੋ ਗਏ ਸਾਫ਼। ਬਸ ਹੁਣ ਨਿਕਲ ਗਏ, ਨਿਕਲ ਗਏ, ਨਿਕਲ ਗਏ, ਨਿਕਲ ਗਏ। ਮੈਂ ਪੱਟੀ ਕਰਨ ਲੱਗਿਆ, ਪਰ ਪੱਟੀ ਕਰਨ ਲੱਗਿਆ ਪੁੱਤ, ਪੱਟੀ ਕਰਨ ਲੱਗਿਆ ਤੇ ਬਾਬਾ ਬਸ ਥੱਲੇ ਕਰ, ਸਿੱਧੀ ਕਰ ਅੱਖਾਂ ਮੂੰਹ
ਬਸ ਪੁੱਤ, ਬਸ। ਦੇ ਦੇ, ਦੇ ਦੇ ਟੋਏ, ਫੜਾ ਦੇ ਇਹਨੂੰ, ਮੂੰਹ ਤੇ ਫੜਾ। ਲੈ ਪੁੱਤ, ਆ ਲੈ ਲਾ, ਇਹ ਤੇਰਾ ਵਾ, ਤੈਨੂੰ ਦਿੱਤਾ। ਇਹ ਰੈਬਿਟ ਆ, ਇਹ ਇਹ ਰੈਬਿਟ ਆ ਕਿ ਕੀ ਆ ਇਹ? ਸਫਾਈ ਕਰਕੇ ਨਾ ਪੁੱਤ ਫਿਰ ਪੱਟੀ ਕਰ ਦੇਣੀ ਆ।
ਹੋ ਗਈ, ਹੋ ਗਈ, ਹੋ ਗਈ।
ਥੋੜਾ ਗਾਂਹ ਗਾਂਹ ਨੂੰ ਕਰ ਸਿਰ ਪੁੱਤ, ਥੋੜਾ ਗਾਂਹ ਨੂੰ ਕਰ ਸਿਰ।
ਫਿਰ ਤੈਨੂੰ ਉਹ ਦੇਣਗੇ, ਦਵਾਈ ਦੇਣਗੇ ਤੈਨੂੰ, ਤੈਨੂੰ ਦਵਾਈ ਦੇਣਗੇ ਫਿਰ ਪੁੱਤ, ਦਵਾਈ ਦੇਣਗੇ ਤੈਨੂੰ।
ਹਾਂ।
ਹੁਣ ਪਰੀ ਦੇ ਜਿਹੜੀ ਪੱਟੀ ਹੋ ਚੁੱਕੀ ਹੈ ਜੀ, ਪੱਟੀ ਕਰਕੇ ਕੀੜੇ ਕੱਢ ਕੇ ਪਰੀ ਦੀਆਂ ਚੀਖਾਂ ਵੀ ਜਿਹੜੀਆਂ ਮਾਰਦੀ ਸੀ, ਤੜਫਦੀ ਸੀ, ਝੱਲੀ ਨਹੀਂ ਸੀ ਜਾਂਦੀ, ਪਰ ਮਜਬੂਰੀ ਐਡੀ ਜ਼ਿਆਦਾ ਵੱਡੀ ਸੀ ਵੀ ਜੇ ਕੀੜੇ ਨਹੀਂ ਸੀ ਕੱਢਦੇ ਤਾਂ ਹੋਰ ਤਕਲੀਫ ਵਧਣੀ ਸੀ। ਤੇ ਇਦਾਂ ਦੇ ਪੇਸ਼ੈਂਟਸ ਨੂੰ ਡਾਕਟਰ ਤਾਂ ਹੱਥ ਨਹੀਂ ਪਾਉਂਦੇ, ਹਸਪੀਟਲ 'ਚ ਕਿਸੇ 'ਚ ਲੈ ਜਾਓ, ਡਾਕਟਰ ਆਪ ਕਦੇ ਵੀ ਟੱਚ ਨਹੀਂ ਕਰਦਾ ਇਦਾਂ ਦੇ ਮਰੀਜ਼ਾਂ ਨੂੰ।
ਉਹ ਕਰਦੇ ਉਹਦੇ ਨਾਲ ਸਾਫ਼ ਕਰਦੇ।
ਪਰ waheguru ਨੇ ਪਤਾ ਨਹੀਂ ਸਾਡੇ ਕੋਈ ਚੰਗੇ ਕਰਮਾਂ ਦਾ ਸਾਨੂੰ ਫਲ ਦਿੱਤਾ। ਪਰ ਜਿੱਥੇ ਇੱਕ ਚੰਗਾ ਲੱਗਦਾ ਕਿਸੇ ਨੂੰ ਤਕਲੀਫ ਤੋਂ ਰਹਿਤ ਕਰਨਾ, ਉੱਥੇ ਦੁੱਖ ਵੀ ਬਹੁਤ ਆਉਂਦਾ ਵੀ ਸਾਡੀਆਂ ਨਿੱਕੀਆਂ ਨਿੱਕੀਆਂ ਧੀਆਂ, ਪਰੀ ਨਾਮ ਆ, ਤੜਫਦੀ, ਕੀੜੇ ਪੈ ਗਏ ਸਿਰ ਦੇ ਵਿੱਚ, ਮਾਂ-ਬਾਪ ਦੀ ਇੱਕ ਛੋਟੀ ਜਿਹੀ ਲਾਪਰਵਾਹੀ। ਹੁਣ ਵੀ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਅਸੀਂ ਅਰਦਾਸ ਕਰਦੇ ਹਾਂ, ਮਾਂ-ਬਾਪ ਨੂੰ ਸੁਮੱਤ ਬਖਸ਼ਣ waheguru, ਇਹ ਆਪਣੀਆਂ ਲੜਾਈਆਂ ਝਗੜੇ ਗੁੱਸੇ ਗਿੱਲੇ ਛੱਡ ਕੇ ਆਪਣੇ ਬੱਚਿਆਂ ਦੀ ਪਰਵਰਿਸ਼ ਕਰਨ। ਦੋ ਧੀਆਂ ਤੇ ਇੱਕ ਪੁੱਤ ਦੇ ਇਹ ਮਾਂ-ਬਾਪ ਨੇ। ਆਪਣੇ ਲਈ ਤਾਂ ਬੰਦਾ ਉਦੋਂ ਤੱਕ ਜਿਉਂਦਾ ਜਦ ਤੱਕ ਆਪਣੇ ਜੰਮੇ ਨਹੀਂ ਹੁੰਦੇ। ਹੁਣ ਜਾਂ ਤਾਂ ਉਹਨਾਂ ਦੀ ਪਰਵਾਹ ਕਰਨ ਦੀ ਲੋੜ ਹੈ ਜਿਨ੍ਹਾਂ ਨੇ ਸਾਨੂੰ ਜੰਮਿਆ, ਤੇ ਜਾਂ ਉਹਨਾਂ ਦੀ ਜਿਨ੍ਹਾਂ ਨੂੰ ਅਸੀਂ ਜੰਮਿਆ। ਇਸ ਕਰਕੇ ਅੱਜ ਪਰੀ ਦੇ ਸਿਰ ਦੇ ਵਿੱਚੋਂ ਕੌਲੀ ਕੀੜਿਆਂ ਦੀ ਭਰ ਗਈ ਆ, ਤੇ ਉਹ ਕੀੜੇ ਲਾਪਰਵਾਹੀ ਦੇ ਕੀੜੇ ਸੀ, ਨਾ ਕਿ ਬਸ ਅਰਦਾਸ ਹੀ ਕਰਿਓ ਨਾ ਬਸ ਭੈਣ ਮੇਰੀ, ਇਹ ਸਾਡਾ ਕੁਛ ਨਹੀਂ, ਇਹ ਤਾਂ ਮਹਾਰਾਜ ਕਰਨ ਵਾਲਾ ਵਾ।
ਭਾਜੀ, ਮੇਰੀ ਕੁੜੀ ਬਚਾ ਦਿੱਤੀ ਮੇਰੀ, ਬਹੁਤ ਵੱਡੀ ਗਲਤੀ ਹੋ ਗਈ।
ਬਸ ਹੁਣ ਧਿਆਨ ਰੱਖੀ, ਹੁਣ ਹੁਣ ਧਿਆਨ ਰੱਖ, ਹੁਣ ਧਿਆਨ ਰੱਖ ਭੈਣ।
ਧੰਨਵਾਦ ਤੁਹਾਡਾ ਵੀਰੇ, ਧੰਨਵਾਦ, ਧੰਨਵਾਦ, ਧੰਨਵਾਦ।
ਦੇਖੇ ਧੀ ਆ, ਇਹਨੇ ਵੀ ਇੱਕ ਦਿਨ ਤੇਰੇ ਵਾਂਗੂ ਜ਼ਿੰਮੇਵਾਰ ਬਣਨਾ। ਇਹਦੇ ਨਾਲ ਬੱਚੀ ਨਾਲ ਜੋ ਆ ਹੋਇਆ, ਇਹ ਰੱਬ ਕਿਸੇ ਨਾਲ ਨਾ ਕਰੇ ਇਦਾਂ ਦਾ। ਪਰੀ ਹੁਣ ਠੀਕ ਆ ਪੁੱਤ? ਹੁਣ ਤਾਂ ਨਹੀਂ ਦਰਦ ਹੁੰਦਾ? ਹੁਣ ਖੁਸ਼ ਆ? ਹੱਸ ਕੇ ਦਿਖਾ ਦੇ। ਹੱਸ ਪਏ, ਹੱਸ ਪਏ, ਹਾਂ, ਖੁਸ਼ ਹੋ ਕੇ।